Snow Music Studio. Snow Music Studio. Snow Music Studio.
ਅਰੇ ਫਤਿਹ।
Snow Music Studio.
ਕੀ ਨਾਮ ਆ ਤੁਹਾਡਾ?
ਬਲਵਿੰਦਰ ਸਿੰਘ ਹੈ ਜੀ।
ਹਾਂ, ਪੁਲਿਸ ਤੁਹਾਡੀ ਕਿੱਦਾਂ ਦੀ ਮਦਦ ਕਰ ਰਹੀ ਹੈ?
ਵਧੀਆ ਕਰ ਰਹੀ ਹੈ ਜੀ।
ਕੀ ਦੇ ਕੇ ਗਏ ਨੇ ਤੁਹਾਡੇ ਘਰ ਆ ਕੇ?
ਫਰੂਟ ਜੀ।
ਕਿਵੇਂ ਲੱਗਿਆ?
ਵਧੀਆ ਲੱਗਿਆ ਜੀ।
ਕੀ ਕਹਿਣਾ ਚਾਹੋਗੇ ਜਿਵੇਂ ਪੁਲਿਸ ਤੁਹਾਨੂੰ?
ਬਸ ਵਧੀਆ ਜੀ, ਵੀ ਜਿਹੜਾ ਕਰ ਰਹੇ ਨੇ ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਜੀ।
ਤੁਸੀਂ ਫੋਨ ਕੀਤਾ ਸੀਗਾ, ਫੋਨ ਕਾਲ ਤੇ ਆਏ?
ਨਹੀਂ, ਉਹਨਾਂ ਦੀ ਫੋਨ ਕਾਲ ਆਈ ਸੀ ਜੀ ਆਪ।
ਅੱਛਾ ਜੀ।
ਹਾਂਜੀ ਹਾਂਜੀ।
ਹਾਂਜੀ, ਕੀ ਨਾਮ ਆ ਤੁਹਾਡਾ?
ਸੰਦੀਪ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਗਾਂਧੀ ਨਗਰ 'ਚ ਜੀ।
ਅੱਛਾ, ਅੱਜ ਜੋ ਪੁਲਿਸ ਨੇ ਅ, ਤੁਹਾਡੇ ਘਰ ਆ ਕੇ ਮਤਲਬ ਫਲ ਫਰੂਟ ਦੇ ਕੇ ਗਏ ਨੇ, ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ। ਉਹਨਾਂ ਨੇ ਕਿਹਾ ਵੀ ਸੌ ਨੰਬਰ 'ਤੇ ਸਾਨੂੰ ਦੱਸਿਓ ਜੇ ਕੋਈ ਹੋਰ ਚੀਜ਼ ਦੀ ਲੋੜ ਹੋਈ ਤਾਂ।
ਹਾਂ।
ਤਾਂ ਬਹੁਤ ਵਧੀਆ ਲੱਗਿਆ ਜੀ ਸਾਡੇ।
ਤੁਸੀਂ ਫੋਨ ਕੀਤਾ ਸੀ?
ਤੁਸੀਂ ਫੋਨ
ਹਾਂਜੀ, ਫੋਨ ਕਰਿਆ ਤੀ ਜੀ ਉਹਨਾਂ ਨੂੰ।
ਤੁਹਾਡੇ ਘਰੇ ਕੌਣ ਕੌਣ ਪੋਜ਼ਿਟਿਵ ਨੇ?
ਸਾਡੇ ਘਰੇ ਜੀ ਮੰਮੀ ਔਰ ਪਾਪਾ ਨੇ ਜੀ ਦੋਨੋਂ।
ਹੂੰ।
ਕਿੰਨੇ ਦਿਨ ਹੋ ਗਏ?
ਹਫ਼ਤਾ ਹੋ ਗਿਆ ਜੀ।
ਅੱਛਾ, ਤੁਹਾਡੇ ਵੱਲੋਂ ਜਿਵੇਂ ਤੁਸੀਂ ਰਿਕੁਐਸਟ ਕਰਦੇ ਹੋ, ਹਰ ਤੁਹਾਡੀ ਮਦਦ ਹੋ ਰਹੀ ਹੈ ਪੁਲਿਸ ਵੱਲੋਂ?
ਹਾਂਜੀ, ਹੋ ਰਹੀ ਹੈ ਜੀ, ਪੂਰੀ ਹੋ ਰਹੀ ਹੈ ਜੀ।
ਅੱਜ ਕੀ ਦੇ ਕੇ ਗਏ ਨੇ ਘਰ?
ਅੱਜ ਫਰੂਟ ਦੇ ਕੇ ਗਏ ਨੇ ਜੀ।
ਕੀ ਕਹਿਣਾ ਚਾਹੋਗੇ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ, ਧੰਨਵਾਦ ਜੀ ਉਹਨਾਂ ਦਾ ਜੀ ਬਹੁਤ ਬਹੁਤ।
ਜਿਵੇਂ ਜਿਸ ਤਰ੍ਹਾਂ ਦੀ ਪੁਲਿਸ ਦੀ ਅੱਜਕੱਲ੍ਹ ਛਵੀ ਬਣਦੀ ਬਣੀ ਹੋਈ ਹੈ, ਉਹਦੇ ਉਲਟ ਭਵਾਨੀਗੜ੍ਹ ਪੁਲਿਸ ਤੁਹਾਨੂੰ ਘਰ ਆ ਕੇ ਫਲ ਦੇ ਕੇ ਗਈ ਹੈ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ?
ਬਹੁਤ ਵਧੀਆ ਹੋਇਆ ਜੀ। ਅੱਜ ਕੱਲ੍ਹ ਤਾਂ ਪਹਿਲਾਂ ਤਾਂ ਕੋਈ ਕਰਦਾ ਹੀ ਨਹੀਂ ਸੀਗਾ, ਤਾਂ ਹੁਣ ਕਰ ਰਹੇ ਨੇ, ਤਾਂ ਬਹੁਤ ਵਧੀਆ ਲੱਗਿਆ ਸਾਨੂੰ ਜੀ।
ਹੌਸਲਾ ਮਿਲਿਆ ਤੁਹਾਨੂੰ?
ਹਾਂਜੀ, ਬਹੁਤ ਹੌਸਲਾ ਮਿਲਿਆ ਜੀ।
ਬਦਲ ਯਾਰ।
ਨਾ ਪਿਆ ਉਹ। ਹਾਂਜੀ ਸਰ, ਕੀ ਮੁਹਿੰਮ ਚਲਾਈ ਗਈ ਜਿਹੜੀ?
ਇਹਨਾਂ ਜਿਹੜੇ ਸਾਡੇ ਭਵਾਨੀਗੜ੍ਹ ਦੇ ਹੈਗੇ ਹੈਗੇ ਜਿਹੜੇ ਕਰੋਨਾ ਪੋਜ਼ੀਟਿਵ ਆਏ ਨੇ, ਇਹਨਾਂ ਕਰੋ- ਕਰੋਨਾ ਪੋਜ਼ੀਟਿਵ ਵੱਲੋਂ ਨਾ ਸਾਨੂੰ ਫੋਨ ਕੀਤਾ ਗਿਆ ਸੀਗਾ ਸਰਕਾਰੀ ਨੰਬਰ ਤੇ। ਜਿੱਦਾਂ ਇਹ ਦ- ਅਹ ਬਲਵਿੰਦਰ ਸਿੰਘ ਹੈ, ਇਹ ਘਰ ਦੇ ਵਿੱਚ ਇਕੱਲਾ ਹੈਗਾ, ਇਹਦੇ ਫਾਦਰ ਦੀ ਡੈਥ ਹੋਈ ਹੈਗੀ, ਇਹਦੀ ਮੰਮੀ ਨੂੰ ਕਿਤੇ ਗਈ ਹੈ, ਇਹਦੇ ਘਰੇ ਰੋਟੀ ਪਾਣੀ ਪਕਾਉਣ ਵਾਲਾ ਕੋਈ ਨਹੀਂ ਹੈਗਾ। ਇਹਦਾ ਫੋਨ ਮੈਨੂੰ ਗਿਆ ਸੀ ਵੀ ਮੈਂ ਘਰ 'ਚ ਇਕੱਲਾ ਵਾਂ, ਮੈਨੂੰ ਰੋਟੀ ਅ, ਲੈਣ ਬਾਹਰ ਜਾਣਾ ਪੈਣਾ ਹੈਗਾ। ਤਾਂ ਮੈਂ ਇਹਨੂੰ ਕਿਹਾ ਕਿ ਵੀ ਤੁਸੀਂ ਘਰੋਂ ਬਾਹਰ ਨਹੀਂ ਨਿਕਲਣਾ। ਸਾਡਾ ਪੁਲਿਸ ਪ੍ਰਸ਼ਾਸਨ ਵੱਲੋਂ ਅ, ਸਾਡੇ ਐਸਐਸਪੀ ਸਾਹਿਬ ਦੀ ਗਾਈਡਲਾਈਨ ਹੈਗੀ ਹੈ ਵੀ ਜਿਹੜਾ ਬੰਦਾ ਘਰ 'ਚ ਇਕੱਲਾ ਹੈਗਾ, ਲੋੜਵੰਦ ਹੈ, ਉਹਨੂੰ ਤੁਸੀਂ ਉਹਦੇ ਘਰੇ ਪੱਕਿਆ ਰਾਸ਼ਨ ਜਾਂ ਕੋਈ ਹੋਰ ਫਰੂਟ ਵਗੈਰਾ ਮੰਗਦਾ ਤਾਂ ਅਸੀਂ ਉਹ ਦੇਣ ਵਾਸਤੇ ਆਏ ਸੀ। ਜਿਹੜੇ ਬੰਦੇ ਲੋੜਵੰਦ ਨੇ, ਜਿਹੜੇ ਸਾਨੂੰ ਕਾਲ ਕਰਦੇ ਨੇਗੇ, ਜਿਹੜੇ ਤੁਹਾਨੂੰ ਕਾਲ ਕਰਕੇ ਕਹਿੰਦੇ ਨੇ ਵੀ ਸਾਡੇ ਘਰ 'ਚ ਇਕੱਲੇ ਹਾਂ ਅਸੀਂ, ਸਾਡੀ ਮਦਦ ਵਾਸਤੇ ਪਰਿਵਾਰ ਦਾ ਮੈਂਬਰ ਕੋਈ ਹੋਰ ਹੈ ਨਹੀਂਗਾ, ਇਸ ਕਰਕੇ ਸਾਡੀ ਕੋਸ਼ਿਸ਼ ਹੈ ਵੀ ਅਸੀਂ ਇਹਨਾਂ ਇਹ ਬਾਹਰ ਨਾ ਜਾਣ, ਅਸੀਂ ਇਹਨਾਂ ਦੇ ਘਰੇ ਹੀ ਖਾਣਾ ਪ੍ਰੋਵਾਈਡ ਕਰਵਾਈਏ ਜੀ।
ਸਰ, ਕਿਸ ਤਰ੍ਹਾਂ ਦਾ ਲੱਗਦਾ ਜਿਸ ਤਰ੍ਹਾਂ ਤੁਸੀਂ ਆ ਕੇ ਘਰ ਘਰ ਰਾਸ਼ਨ ਦੇ ਰਹੇ ਹੋ ਜਾਂ ਫਲ ਦੇ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ?
ਦੇਖੋ, ਇਹ ਨਾ ਇੱਕ ਆਪਣੇ ਨਾ ਆਪਣੇ ਆਪਣੇ ਆਪ ਨੂੰ ਇੱਕ ਨਾ ਸ਼ਾਂਤੀ ਮਿਲਦੀ ਹੈ, ਆਪਣੇ ਆਪ ਨੂੰ ਨਾ ਇੱਕ ਚੰਗਾਪਨ ਮਹਿਸੂਸ ਹੁੰਦਾ ਹੈਗਾ ਕਿ ਕਿਸੇ ਨੇ ਸਾਨੂੰ ਫੋਨ ਕੀਤਾ, ਅਸੀਂ ਉਹਦੀ ਹੈਲਪ ਲਈ ਆਏ ਹਾਂ। ਕੋਈ ਡਿਊਟੀ ਤੇ ਅਸੀਂ ਚੌਵੀ ਘੰਟੇ ਕਰਦੇ ਹਾਂਗੇ। ਸਾਡੇ ਅਫਸਰ ਸਾਹਿਬਾਨ ਦੀ ਵੀ ਗਾਈਡਲਾਈਨ ਹੈ ਵੀ ਜੇ ਤੁਸੀਂ ਇਸ ਕੰਮ ਲਈ ਅਸੀਂ ਸਾਡੀ ਫੋਰਸ ਅੱਗੇ ਵੱਧ ਕੇ ਕੰਮ ਕਰਦੀ, ਸਾਡੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਜੀ। ਤੇ ਸਾਡੀ ਮੁਹਿੰਮ ਜਾਰੀ ਹੈ ਵੀ ਜਿਹੜੇ ਵੀ ਸਾਨੂੰ ਫੋਨ ਕਰੇਗਾ, ਸਾਡੀ ਕੋਸ਼ਿਸ਼ ਹੋਏਗੀ ਵੀ ਅਸੀਂ ਉਹਦੇ ਘਰ ਤੱਕ ਪਹੁੰਚੀਏ ਜੀ।
ਕਿੰਨੇ ਕੁ ਮਰੀਜ਼ਾਂ ਦੇ ਘਰੇ ਦੇ ਕੇ ਆਏ ਜੀ?
ਅੱਜ ਸਾਨੂੰ ਪੰਜ ਕੁ ਬੰਦਿਆਂ ਦੀ ਕਾਲ ਆਈ ਸੀ ਜੀ, ਸਾਨੂੰ ਸਿੱਧਾ ਆਈ ਸੀ ਡਾਇਰੈਕਟ, ਤੇ ਉਹਨਾਂ ਦੇ ਘਰੇ ਮੇਰੀ ਟੀਮ, ਸਾਡੇ ਥਾਣੇ ਦੇ ਮੁਲਾਜ਼ਮ ਵੱਖ-ਵੱਖ ਘਰੇ ਜਾ ਕੇ ਜੇ ਜੋ ਜਿੱਦਾਂ ਦੀ ਵੀ ਸਾਡੇ ਕੋਲ ਸੰਭਵ ਮਦਦ ਹੋ ਸਕਦੀ ਹੈ ਜੀ, ਅਸੀਂ ਉਹ ਕਰਕੇ ਆਏ ਹਾਂ ਜੀ।